ਮਹਾਰਾਜ ਸੱਚਾ ਪਾਤਸ਼ਾਹ, ਜਿਹੜਾ ਸਕੂਨ ਹੈ ਇਸ ਥਾਂ ਤੇ ਆ ਕੇ ਨਾ, ਉਹ ਕਿਤੇ ਨਹੀਂ ਹੈ। ਕੀਰਤਨ ਇੰਨਾ ਸੋਹਣਾ ਲੱਗ ਰਿਹਾ ਨਾ ਇੱਥੇ ਬੈਠੇ ਨੂੰ। ਲੋ ਜੀ, ਇਹ ਹੈ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ। ਬਹੁਤ ਭੀੜ ਹੈ ਇੱਥੇ ਵੀ, ਸੰਗਤ ਬਹੁਤ ਪਹੁੰਚੀ ਹੋਈ ਹੈ ਇੱਥੇ। ਦੇਖ ਲਿਆ ਪੁੱਤ, ਹਾਂ, ਬਹੁਤ ਭੀੜ ਆ। ਦੇਖੋ ਬਾਬੇ ਦੇ ਐਕਸ਼ਨ ਹੁਣ। ਹਾਂ। ਲੋ ਜੀ, ਰੱਖੜੀਆਂ ਬੰਨ੍ਹ ਹੋ ਗਈਆਂ ਸਾਰਿਆਂ ਦੇ ਤੇ ਵਧੀਆ ਤਿਉਹਾਰ ਮਨਾ ਹੋ ਗਿਆ ਸਾਡਾ, ਹਨਾ ਵੀ? ਉਧਰ ਬੰਨ੍ਹ ਡੈਡੀ ਦੇ। ਲੋ ਜੀ, ਬੰਦੇ ਮੋਟਰ ਪਰ ਘੁੰਮ ਵੀ ਆਏ। ਚਾਂਟੀ ਹੁਣ ਨਹੀਂ, ਫੇਰ ਜਾਉਂਗੇ ਜਾਂ ਦੁਬਾਰੇ? ਜਦੋਂ ਫੇਰ ਜਾਉਂਗੇ, ਫੇਰ ਲਉਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ golden temple.
Golden temple Amritsar, ਠੀਕ ਹੈ।
ਤੇ ਅਸੀਂ ਰਾਤ ਲਾਉਣ ਚੱਲੇ ਆ।
ਹਾਂ, ਅਸੀਂ ਇੱਕ ਰਾਤ ਉੱਥੇ ਰੁਕਣਾ, ਅਸੀਂ ਆਲਾ ਦੁਆਲਾ ਘੁੰਮਣਾ ਉੱਥੇ, ਸਾਰੇ ਗੁਰਦੁਆਰਾ ਸਾਹਿਬ ਦੇਖਣੇ ਨੇੜੇ ਤੇੜੇ ਦੇ, ਠੀਕ ਹੈ, ਤੇ ਨਾਲੇ ਤੁਹਾਨੂੰ ਦਿਖਾਉਂਗੇ।
ਠੀਕ ਆ।
ਜੁੜੇ ਰਹੋਗੇ ਸਾਰੇ ਜਣੇ ਬਲੌਗ ਦੇ ਨਾਲ।
ਹਾਂਜੀ।
ਉਹ ਜੀ, ਸਾਡੀ ਯਾਤਰਾ ਸ਼ੁਰੂ ਹੋ ਗਈ ਆ। ਹਾਂ, ਉੱਚੀ ਉੱਚੀ ਰੋ। ਇੱਕ ਦਾ ਹੱਥ ਵਾਲਾ ਹੋ ਗਿਆ, ਇੱਧਰ ਵੀ ਹੋ ਲਿਆ ਹੱਥ ਵਾਲਾ। ਹਾਂਜੀ, ਅਰੇ ਚਲੋ ਵੀ ਚੱਲੀਏ। ਅੱਛਾ, ਗੱਡੀ 'ਚ ਫਿਰਨਾ ਤੁਹਾਡੇ ਪਰ, ਚਲੋ। ਲੋ ਜੀ, ਯਾਤਰਾ ਨੂੰ ਚੱਲੇ ਹੁਣ ਸੰਗਤ।
ਗੱਡੀ ਵਾਲਾ ਆ ਗਿਆ, ਆ ਗਿਆ।
ਆ ਗਿਆ, ਬਾਹਰ ਖੜਾ। ਟਾਈਮ ਪੂਰੇ 12 ਵੱਜ ਚੁੱਕੇ ਆ ਜੀ। ਤੇ ਤੁਹਾਨੂੰ ਦਿਖਾਉਂਦੇ ਹਾਂ ਅੱਜ ਹਰਿਮੰਦਰ ਸਾਹਿਬ, ਨਾਲੇ ਮੱਥਾ ਟੇਕਾਂਗੇ, ਨਾਲੇ ਆਲੇ ਦੁਆਲੇ ਦੇ ਜਿੰਨੇ ਵੀ ਗੁਰੂ ਘਰ ਆ ਉਹ ਦਿਖਾਵਾਂਗੇ ਤੁਹਾਨੂੰ। ਚਲੋ ਜੀ।
ਹਾਂ, ਆਹੀ ਆ।
ਬਸ ਆਹੀ ਹੋਣਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਜੀ। ਚਲੋ, ਤੇ ਅੱਜ ਆਪਣੇ ਚੱਲੇ ਬਾਈ ਗੁਰਮੁਖ ਸਿੰਘ ਪਪਰਾਲੀ ਤੋਂ। ਲਓ ਜੀ। ਬਾਈ, ਹੋਰ ਕੀ ਦੇਖਣ ਵਾਲਾ ਆਪਣੇ? ਗੋਲਡਨ ਟੈਂਪਲ ਹੋ ਗਿਆ ਹਨਾ?
ਹਾਂਜੀ।
ਇਹ ਤੋਂ ਇਲਾਵਾ?
ਉਹ ਤੋਂ ਬਾਬਾ ਦੀਪ ਸਿੰਘ ਦਾ ਗੁਰਦੁਆਰਾ।
ਅੱਛਾ ਜੀ।
ਇੱਕ ਪੰਜਾਬੀ ਵਿਰਸਾ ਬਣਿਆ ਹੋਇਆ ਜੀ।
ਅੱਛਾ, ਪੰਜਾਬੀ ਵਿਰਸਾ ਵੀ, ਹਾਂ, ਠੀਕ ਹੈ।
ਤੇ ਵਾਘਾ ਬਾਰਡਰ।
ਵਾਘਾ ਬਾਰਡਰ, ਓਕੇ ਜੀ।
ਹਾਂਜੀ।
ਚਲੋ, ਦੇਖਦੇ ਹਾਂ ਜਾ ਕੇ ਫਿਰ, ਨਾਲੇ ਭਾਈ ਤੁਹਾਨੂੰ ਦਿਖਾਉਂਦੇ ਸਾਰਿਆਂ ਨੂੰ।
ਬਫਲੋ।
ਲੋ ਜੀ, ਆ ਗਿਆ ਦਰਿਆ ਸਤਲੁਜ ਜੀ, ਦਰਿਆ ਸਤਲੁਜ। ਟਿੱਬੀ ਸਾਹਿਬ ਗੁਰਦੁਆਰਾ ਉਹ ਪਿੱਛੇ ਰਹਿ ਗਿਆ, ਉਹ ਦੂਜੀ ਸਾਈਡ ਰਹਿ ਗਿਆ ਨਾ, ਉਹ ਉਧਰ। ਅੱਛਾ, ਸਹੀ ਹੈ।
ਰੋਡ ਜਿਹੜੇ ਹਾਈਵੇ ਉਹ ਤਾਂ ਵਧੀਆ ਬਣਾਏ ਹੋਏ ਪੂਰੇ ਐਨ। ਬਾਈ ਪੂਰਾ ਭਰਿਆ ਪਿਆ ਯਾਰ। ਪਹਾੜਾਂ 'ਚ ਬਾਰਿਸ਼ਾਂ ਵੀ ਬਹੁਤ ਹੈ, ਬੱਦਲ ਬੱਦਲ ਬਹੁਤ ਫਟੇ ਆ ਨਾ, ਉਹਦੇ ਕਰਕੇ ਵੀ ਆ। ਉੱਦਾਂ ਗਰਮੀ ਨਹੀਂ ਹੈ ਅੱਜ, ਮੌਸਮ ਠੰਡਾ। ਇਹ ਹੈ ਜੀ ਸਤਲੁਜ ਦਰਿਆ ਜਿਹੜਾ ਰੋਪੜ ਤੋਂ ਜਾ ਰਿਹਾ। ਲੋ ਜੀ, ਹੁਣ ਗੱਡੀ ਮਾੜੀ ਰੋਕੀ ਆ, ਸਟੇ ਕਰੀ ਆ ਤੇ ਆਪਾਂ ਬੰਗਾ ਸ਼ਹਿਰ ਟੱਪੇ ਆਏ ਆ ਤੇ ਹੁਣ ਇੱਥੇ ਜੂਸ ਪੀਣ ਲੱਗਿਆ, ਬੱਚੇ ਨੇ ਰੌਲਾ ਪਾਇਆ ਪਿਆ ਤਾਂ ਹੁਣ ਇੱਥੇ ਰੋਕੀ ਆ, ਮਸੰਮੀ ਦਾ ਜੂਸ ਪੀ ਰਹੇ ਆ। ਚੱਲ ਰਿਹਾ ਇੱਧਰ ਜੂਸ। ਇਹ ਜੀ ਕੁਲਚੇ ਦੇਖ ਕੇ ਹੁਣ ਕੁਲਚੇ ਨੂੰ ਵੀ ਮਨ ਕਰਿਆ ਖਾਣ ਦਾ, ਬਾਕੀ ਉੱਥੇ ਜਾ ਕੇ ਵੀ ਖਾਣੇ ਆ ਹਜੇ।
ਉੱਧਰ ਵੀ ਖਾਣੇ ਕਹਿੰਦੇ।
ਅੜ ਜੋ, ਹਾਂ, ਓਕੇ।
ਗਰਮੀ ਬਹੁਤ ਆ।
ਕੁਲਚੇ ਰੈਡੀ ਹੋ ਗਏ ਸਾਡੇ।
ਗਰਮੀ ਬਹੁਤ ਆ।
ਗਰਮ ਆ ਇਹ, ਟਿੱਕੀ ਪਾ ਕੇ ਬਣਾਉਂਦੇ ਆ ਹੁਣ ਬਾਈ। ਬਾਈ, ਕਿਹੜੀ ਜਗ੍ਹਾ ਖੜੇ ਆ ਆਪਾਂ ਹੁਣ ਇਸ ਟਾਈਮ?
ਇਹ ਭਾਈ ਬੰਗਾ ਜੀ ਪੈ ਜਾਂਦਾ।
ਬੰਗਾ ਜੀ ਹੈ ਨਾ?
ਹਾਂ।
ਸਹੀ ਹੈ। ਇਹਨੂੰ ਕਹਿੰਦੇ ਆ ਫਰੈਸ਼ ਜੂਸ, ਬਿਲਕੁਲ ਫਰੈਸ਼, ਅੱਖਾਂ ਦੇ ਸਾਹਮਣੇ ਬਿਲਕੁਲ। ਇਹ ਹੈ ਫਰੈਸ਼ ਜੂਸ, ਜਿਹੜਾ ਆਪਾਂ ਡੱਬੇ ਵਾਲਾ ਪੀ ਜਾਂਦੇ ਹਾਂ, ਉਹ ਇਹ ਬਿਨਾਂ ਮਿੱਠੇ ਤੋਂ ਆ, ਇਹ ਮੈਨ ਬਿਲਕੁਲ ਨੈਚੁਰਲ ਚੀਜ਼ ਹੈ। ਇੱਥੇ ਮੀਂਹ ਨਹੀਂ ਹੈਗਾ ਫਿਲਹਾਲ। ਉਹ ਦੇਖੋ ਸਾਹਮਣੇ ਕਿੰਨਾ ਮੀਂਹ ਪੈ ਰਿਹਾ, ਤਕਰੀਬਨ 300-400 ਮੀਟਰ ਦੇ ਵਿੱਚ ਕਿੰਨਾ ਫਰਕ ਹੈ। ਜਿੱਥੇ ਬੱਸ ਜਾ ਰਹੀ ਹੈ ਇੱਥੇ ਫੁੱਲ ਮੀਂਹ ਹੈ ਹੁਣ ਦੇਖਿਓ। ਆਹ ਦੇਖ, <laughs> ਕਮਾਲ ਹੀ ਹੋ ਗਈ ਇਹ ਤਾਂ। ਉਹ ਮਾਮਾ ਮੀਆ, ਆਹ ਦੇਖ ਕਿੰਨਾ ਫੁੱਲ ਮੀਂਹ ਜਮਾਂ ਹੀ। 300 ਮੀਟਰ, 400 ਮੀਟਰ ਪਿੱਛੇ ਕੁਝ ਵੀ ਨਹੀਂ। ਇੱਧਰ ਹੀ ਬਾਈ ਬਿਲਡਿੰਗਾਂ ਬਣਨ ਲੱਗ ਗਈਆਂ ਤਕੜੀਆਂ ਤਕੜੀਆਂ, ਚੱਲੀ ਜਾਂਦਾ ਕੰਮ ਪੂਰੇ ਜੋਰਾਂ ਸ਼ੋਰਾਂ ਤੇ। ਇਹ ਹੈਗਾ ਜਲੰਧਰ ਸ਼ਹਿਰ। ਕੁੱਲੂ ਮਨਾਲੀ ਤੋਂ ਹੈ ਸਾਰਾ, ਉਧਰ ਪਹਾੜੀ ਆ, ਪਿੱਛੋਂ ਪਤਾ ਨਹੀਂ ਕਿੱਥੇ ਕੁ ਆਉਂਦਾ ਹੁਣ ਇਹ। ਗੇਟ ਬੜਾ ਸੋਹਣਾ ਬਣਾਇਆ ਵਾ ਨਾ। ਲਓ ਜੀ, ਐਂਟਰੀ ਦੀ ਰੈੱਡ ਲਾਈਟਾਂ ਹੋ ਗਈਆਂ ਜੀ, ਕਮਾਲ ਹੀ ਹੋ ਗਈ। ਕਿੱਧਰ ਨੂੰ?
ਉਹ ਲੰਗਰ ਆ, ਉਹਨੂੰ ਮੇਨ ਨੂੰ।
ਮੇਨ ਨੂੰ?
ਹੂੰ।
ਦੇਖ ਲਓ ਜਿੱਧਰ ਨੂੰ ਤੁਹਾਨੂੰ ਠੀਕ ਲੱਗ।
ਉਧਰ ਨੂੰ
ਇੱਧਰ ਨੂੰ ਸਾਨੂੰ ਉਹ ਦੂਰ ਪੈਣਾ, ਇੱਧਰ ਨੂੰ ਮੇਨ ਨੂੰ ਨੇੜੇ ਪੈਣਾ ਲੰਗਰ ਹਾਲ, ਮਤਲਬ ਵੀ ਅੰਮ੍ਰਿਤਸਰ ਗੁਰਦੁਆਰੇ ਕੋਲ ਨੂੰ ਜਾਣ ਨੂੰ।
ਅੱਛਾ ਅੱਛਾ।
ਹਾਂ, ਜਿੱਕਣ ਅੱਗੇ ਜਾਂਦੇ ਤੁਸੀਂ।
ਨਾ, ਪਹਿਲਾਂ ਹੋਟਲ 'ਚ ਹੀ ਜਾਣਾ ਨਾ?
ਹਾਂ, ਹੋਟਲ 'ਚ ਉੱਥੇ ਹੀ ਹੈ ਲੰਗਰ ਹਾਲ ਦੇ ਬੈਕ ਸਾਈਡ।
ਅੱਛਾ।
ਹਾਂ, ਤੁਸੀਂ ਕਹਿੰਦੇ ਤੇ ਲੰਗਰ ਹਾਲ ਦੇ ਬੈਕ ਸਾਈਡ।
ਹਾਂ ਹਾਂ।
ਚਲੋ ਮੈਂ ਤੁਹਾਨੂੰ ਛੱਡ ਆਂਦਾ, ਆਉਂਦੇ ਹੋਏ ਦੇਖ ਲਿਓ ਫਿਰ ਉੱਧਰ ਵੀ ਹਨਾ।
ਦੇਖ ਲੈਂਦੇ ਬਾਅਦ ਚ।
ਫਿਰ ਮੈਂ ਉਹ ਪਾਰਕਿੰਗ 'ਚ ਲਾ ਲਓ ਫਿਰ ਬੜੀ 'ਚ ਜਿਹੜੀ ਆਪਣੀ ਸਰਕਾਰੀ ਹੈ।
ਆਹੋ, ਦਈ ਰੋੜੇ ਜ਼ਿਆਦਾ ਟਾਈਟ ਜਾ, ਹਾਂ ਟਾਈਟ ਜ਼ਿਆਦਾ।
ਰੋੜੇ ਮਾਰ।
ਲਓ ਜੀ, ਇਹ ਹੈਗਾ ਜੀ ਅੰਮ੍ਰਿਤਸਰ ਆਪਣਾ ਸ਼ਹਿਰ। ਬਹੁਤ ਭੀੜ ਭੜੱਕਾ ਇੱਥੇ। ਅਸੀਂ ਲਾਈ ਵੀ ਲੋਕੇਸ਼ਨ ਜਿਹੜੇ ਹੋਟਲ 'ਚ ਬੁਕਿੰਗ ਕਰਾਈ ਹੋਈ ਉੱਥੇ ਦੀ ਲਾਈ ਹੋਈ ਆ। ਉੱਧਰ ਨਹੀਂ ਗੱਡੀ ਪਿੱਛੇ ਰੁਕ ਜਾਂਦੀ ਆ। ਉੱਧਰ ਨੂੰ ਬਹੁਤ ਚੌੜੀ ਸੜਕ ਆ ਤੁਰ ਕੇ ਜਾਣ ਵਾਸਤੇ ਵੀ। ਲੋ ਜੀ, ਆਪਾਂ ਬਿਲਕੁਲ ਆਪਣੇ ਹੋਟਲ ਦੇ ਲਾਗੇ ਹੀ ਆ ਗਏ। ਗੱਡੀ 100 ਮੀਟਰ ਹੈ ਇੱਥੋਂ। ਖੋਲੀ ਵੀਰੇ, ਤੇ ਹੁਣ ਸਮਾਨ ਚੱਕੀ ਇੱਥੋਂ। ਲੋ ਜੀ, ਸਮਾਨ ਤਾਂ ਪਹਿਲਾਂ ਹੀ ਡਿੱਗਦਾ ਫਿਰਦਾ ਸਾਡਾ। ਆਏ ਰੱਬਾ, ਆਹ ਬੈਗ ਨਾ ਮੇਰਾ ਖਰਾਬ ਕਰ ਦੇ। ਬਾਬਾ ਚੱਕ ਪੁੱਤ ਇੱਕ। ਲੋ ਜੀ, ਆਹ ਵਾਲਾ ਹੋਟਲ ਜਿਹੜਾ ਬੁੱਕ ਕੀਤਾ ਆਪਾਂ ਨੇ, 4S ਨਿਵਾਸ। ਆ ਜਾਓ ਵੀ।
ਚਲੋ ਵੀ
ਹਾਂਜੀ,
ਚਲੋ
ਹਾਂ ਸਹੀ ਹੈ। ਆਹ ਵਾਲਾ ਆਹ ਲੈ ਇੱਧਰ ਮਾੜਾ ਸਹੀ ਹੈ, ਲੱਗਾ ਹੋਇਆ ਸੀ ਵਗੈਰਾ, ਠੀਕ ਹੈ ਨਾ? ਹਾਂ, ਇੱਧਰ ਬਾਥਰੂਮ ਵੀ ਹੈਗਾ। ਇਹ ਅਲਮਾਰੀ ਵੀ ਹੈਗੀ ਹੈ।
हो जाएगा ना? इधर।
ਹਾਂਜੀ, ਲੈ ਪ੍ਰਧਾਨ ਮੰਤਰੀ ਬਣ ਕੇ ਬਹਿ ਗਏ। ਚੱਲ ਖੜ ਜਾ, ਆ ਚੱਲੀਏ ਹੁਣ ਮੱਥਾ ਟੇਕ ਕੇ ਪੁੱਤ। ਚੱਲ ਚੱਲ ਚੱਲ, ਮੱਥਾ ਟੇਕ ਕੇ ਆ ਜਾ। ਆਹੋ ਰਹਿਣ ਆਏ ਆ, ਮੱਥਾ ਟੇਕ ਕੇ ਪਹਿਲਾਂ ਆ ਜਾ। ਹਾਂਜੀ, ਜਿਹੜੇ ਇਹ ਹੋਟਲ ਆ ਆਪਾਂ ਨੇ 4S ਨਿਵਾਸ, ਇਹ ਹਰਿਮੰਦਰ ਸਾਹਿਬ ਦੇ ਜਿਹੜਾ ਆਪਣਾ ਲੰਗਰ ਹਾਲ ਹੈ ਉਹ ਤੋਂ 200 ਮੀਟਰ ਦੀ ਦੂਰੀ 'ਤੇ ਹੀ ਹੈ ਬਿਲਕੁਲ। ਇਹ ਮਿਲਿਆ ਆਪਾਂ ਨੂੰ 2200 ਰੁਪਈਏ ਦੇ ਵਿੱਚ। 2200 'ਚ ਦੋ ਕਮਰੇ ਮਿਲੇ ਆਪਾਂ ਨੂੰ, ਇੱਕ ਆਹ ਇੱਕ ਇਹਦੇ ਉੱਤੇ ਆ। ਯਾਨੀ ਕਿ ਠੀਕ ਹੈ, 1100-1100 'ਚ ਮਿਲ ਗਿਆ ਆਪਾਂ ਨੂੰ ਅਤੇ ਵਧੀਆ। ਅਤੇ ਇੱਥੇ ਨਾਲੇ ਇਹ ਬਿਲਕੁਲ ਲਾਗੇ ਹੈ, ਕਹਿਣ ਦਾ ਮਤਲਬ ਇਹ ਆ ਗੁਰਦੁਆਰਾ ਸਾਹਿਬ ਦੇ ਬਿਲਕੁਲ ਲਾਗੇ ਆ ਚੀਜ਼ ਇਹ। ਅਤੇ ਇੱਥੋਂ ਆਪਾਂ ਨੂੰ ਸਾਰੀਆਂ ਜਿੰਨੀਆਂ ਵੀ ਲੋਕੇਸ਼ਨਾਂ ਸਾਰੀਆਂ ਈਜ਼ੀ ਆ ਦੇਖਣ ਲਈ। ਅਤੇ ਚੱਲਦੇ ਹੁਣ ਮੱਥਾ ਟੇਕਦੇ ਹਾਂ। ਪਰਨਾ ਮੈਂ ਘਰੇ ਭੁੱਲਿਆ ਆ, ਪਰਨਾ ਲੱਭਿਆ ਨਹੀਂ ਹੈਗਾ। ਮੈਨੂੰ ਤਾਂ ਇਹਦਾ ਬੈਗ 'ਚ ਹੈਗਾ ਪਰ ਹੈ ਨਹੀਂ। ਹੁਣ ਰੁਮਾਲ ਨਾਲ ਕੰਮ ਸਾਰਨਾ ਪੈਣਾ। ਲੋ ਜੀ, ਹੋਟਲ 'ਚੋਂ ਆ ਗਏ ਵਾਪਸ ਤੇ ਹੁਣ ਜਾ ਰਹੇ ਹਾਂ ਮੱਥਾ ਟੇਕਣ ਆਪਾਂ ਪਹਿਲਾਂ। ਤੇ ਨਾਲੇ ਸ਼ਾਮ ਟਾਈਮ ਯਾਰ ਬਹੁਤ ਜੀ ਲੱਗਦਾ ਉੱਥੇ। ਮੇਨ ਇਹ ਆ, ਅੱਜ ਇੱਕ ਰੱਖੜੀਆਂ ਵੀ ਉਹਦੇ ਕਰਕੇ ਵੀ ਫੇਸ ਤਾਂ ਉਹ ਹੈ। ਹਾਂਜੀ, ਸਿੱਧਾ। ਓਕੇ ਜੀ, thank you. Blog 'ਚ ਪਤਾ ਹੀ ਲੱਗਦਾ। ਦੇਖੀ ਵੀਰੇ।
ਹਾਂ, ਅੱਛਾ ਜੀ, ਠੀਕ ਹੈ ਬਾਈ। ਕਹਿੰਦੇ ਵੀ ਇੱਥੇ ਤੱਕ ਸਹੀ ਹੈ, ਗਾਹਾਂ ਜਾ ਕੇ ਜੇਬ 'ਚ ਪਾ ਲਿਓ। ਲੋ ਜੀ, ਦੇਖੋ ਸ਼ਹਿਰ ਤੇ ਸ਼ਹਿਰ ਦਾ ਆਲਾ ਦੁਆਲਾ। ਜਿਉਂ ਜਿਉਂ ਸ਼ਾਮ ਹੋਈ ਜਾਣੀ, ਕਹਿੰਦੇ ਭੀੜ ਭੜੱਕਾ ਵਧੀ ਜਾਣਾ ਇੱਥੇ। ਇੱਕ ਤਾਂ ਲੱਖੜੇ ਕਰਕੇ ਥੋੜ੍ਹੀ ਭੀੜ ਘੱਟ ਹੋਊਗੀ ਸ਼ਾਇਦ ਅੱਜ। ਲੋ ਜੀ, ਦਰਬਾਰ ਸਾਹਿਬ ਹਰ ਦਿਨ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਆਉਂਦੀ ਮੱਥਾ ਟੇਕਣ ਹਰ ਦਿਨ। ਵਧੀਆ, ਅਸੀਂ ਅੱਜ ਟਾਈਮ ਨਾਲ ਆ ਗਏ, ਤਕਰੀਬਨ 4:45 ਹੋਏ ਆ ਹਜੇ। ਵਧੀਆ ਐਨ ਮੱਥਾ ਟੇਕਾਂਗੇ, ਨਾਲ ਕੀਰਤਨ ਸੁਣਾਂਗੇ। ਸ਼ਾਮ ਟਾਈਮ ਦੇ ਵੀ ਜਦੋਂ ਆਪਾਂ ਕੀਰਤਨ ਸੁਣਦੇ ਨਾ, ਤਾਂ ਬਹੁਤ ਵਧੀਆ ਲੱਗਦਾ। ਜਦੋਂ ਅਸੀਂ ਘਰੇ ਦੇ ਵਿੱਚ ਟੀਵੀ ਸੁਣਦੇ ਹੁੰਦੇ ਹਾਂ, ਉਹ ਬਹੁਤ ਸੋਹਣਾ ਲੱਗਦਾ ਉਦੋਂ ਸੁਣਨ ਨੂੰ, ਕੰਨਾਂ ਨੂੰ। ਤੇ ਚਲੋ ਅੱਜ ਸਬੱਬ ਬਣ ਵੀ ਗਿਆ ਤੇ ਅੱਜ ਚੱਲਦੇ ਹਾਂ, ਮੱਥਾ ਟੇਕਦੇ ਹਾਂ। ਪਰ ਅੰਦਰ ਕਹਿੰਦੇ ਵੀ ਸ਼ਾਇਦ ਫੋਨ ਬੰਦ ਆ, ਅੰਦਰ ਫੋਨ ਯੂਜ਼ ਨਹੀਂ ਕਰ ਸਕਦੇ। ਪੀਣਾ ਪਾਣੀ? ਅੱਛਾ, ਆਹ ਵਾਲੀ ਆ ਉਹ ਜਿਹੜੇ ਬਾਈ ਉਹ ਦੱਸਦਾ ਡਰਾਈਵਰ, ਆਹ ਵਾਲੀ। ਹਾਂ, ਸਹੀ ਆ। ਸਾਰਾ ਬਾਜ਼ਾਰ ਇੱਧਰ ਨੂੰ ਹਨਾ, ਸਾਰੀਆਂ ਫੂਡ ਫਾਡ ਵਾਲੀ ਸਾਰੀ ਇੱਧਰ ਸਾਈਡ ਆ। ਜੋਬਨ, ਹੱਥ ਫੜ ਕੇ ਰੱਖ ਪੁੱਤ ਉਰੇ। ਬਹੁਤ ਜੀ ਲੱਗਦਾ ਯਾਰ ਆ ਕੇ, ਦਿਲ ਲੱਗਦਾ ਪੂਰਾ, ਵੱਖਰੇ ਸਕੂਨ ਜਾ ਕੇ ਉਰੇ ਇਹ ਜਗ੍ਹਾ 'ਚ। ਮਹਾਰਾਜ ਸੱਚਾ ਪਾਤਸ਼ਾਹ ਤੰਦਰੁਸਤੀ ਬਖਸ਼ੇ। ਇੱਧਰ ਨੂੰ ਇਹ ਜੋੜਾ ਘਰ, ਆ ਜਾਓ। ਉਹ ਜੀ ਫੇਰ ਵੀ ਸੰਗਤ ਬਹੁਤ ਜ਼ਿਆਦਾ ਆਈ ਹੋਈ ਆ। ਯਾਰ ਮਨ ਤਾਂ ਨਾ ਉਰੇ ਆ ਕੇ ਇੰਨਾ ਜ਼ਿਆਦਾ ਵਧੀਆ ਲੱਗ ਰਿਹਾ, ਸਕੂਨ ਮਿਲ ਰਿਹਾ, ਬਹੁਤ ਘੈਂਟ। ਤੇ ਮੌਸਮ ਵੀ ਵਧੀਆ, ਐਨ ਪੂਰਾ ਬੱਦਲਵਾਈ ਜਿਹੀ ਹੋਈ ਹੋਈ ਹੈ, ਐਨ ਪੂਰਾ ਘੈਂਟ ਹੋਇਆ ਹੋਇਆ ਮੌਸਮ। ਹੁਣ ਚੱਲਦੇ ਹਾਂ, ਮੱਥਾ ਟੇਕਦੇ ਹਾਂ ਆਪਾਂ ਅੰਦਰ। ਆਹ ਬੇਰੀ ਸਾਹਿਬ ਹੈ ਜੀ। ਉਹ ਜਿਹੜੀ ਇਹ ਬੇਰੀ ਹੈ, ਇਸ ਦਾ ਜਿਹੜਾ ਸੰਬੰਧ ਆ ਬਾਬਾ ਬੁੱਢਾ ਜੀ ਨਾਲ ਆ, ਤੇ 1563 ਈਸਵੀ ਚ, ਜਦੋਂ ਹਲੇ ਸ਼੍ਰੀ ਦਰਬਾਰ ਸਾਹਿਬ ਦੀ ਸਥਾਪਨਾ ਵੀ ਨਹੀਂ ਸੀ ਹੋਈ, ਉਸ ਤੋਂ ਪਹਿਲਾਂ ਦਾ। ਲੋ ਜੀ, ਕਰੋ ਦਰਸ਼ਨ Golden temple ਸ਼੍ਰੀ ਹਰਿਮੰਦਰ ਸਾਹਿਬ ਦੇ।
ਕੀਰਤਨ ਬੜਾ ਸੋਹਣਾ ਲੱਗਦਾ, ਐਨ ਸਕੂਨ ਦਿੰਦਾ। ਭੀੜ ਅੱਜ ਵੀ ਬਹੁਤ ਆ ਉੱਦਾਂ, ਸੰਗਤ ਬਹੁਤ ਦੂਰੋਂ ਦੂਰੋਂ ਆਈ ਹੋਈ ਹੈ।
ਪਾਪਾ, ਪਾਣੀ।
ਹੈਂ? ਸੱਚਾ ਪਾਤਸ਼ਾਹ। ਮਹਾਰਾਜ ਸੱਚਾ ਪਾਤਸ਼ਾਹ। ਜਿਹੜਾ ਸਕੂਨ ਹੈ ਇਸ ਥਾਂ ਤੇ ਆ ਕੇ ਨਾ, ਉਹ ਕਿਤੇ ਨਹੀਂ ਹੈ। ਕੀਰਤਨ ਇੰਨਾ ਸੋਹਣਾ ਲੱਗ ਰਿਹਾ ਨਾ ਇੱਥੇ ਬੈਠੇ ਨੂੰ, ਤੇ ਆਲਾ ਦੁਆਲਾ ਦੇਖ ਕੇ ਬਹੁਤ ਮਨ ਨੂੰ ਸ਼ਾਂਤੀ ਮਿਲਦੀ ਹੈ। ਮਹਾਰਾਜ ਸੱਚਾ ਪਾਤਸ਼ਾਹ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ। ਵਾਹਿਗੁਰੂ। ਬਣਾ ਜੋ ਬਣਾ। ਸ਼ਾਮ ਟਾਈਮ ਵੀ ਸੰਗਤ ਬਹੁਤ ਜ਼ਿਆਦਾ ਆਉਂਦੀ ਬਾਈ। ਸ਼ਾਮ ਟਾਈਮ ਜਿਉਂ ਜਦੋਂ ਅਸੀਂ ਆਏ ਸੀ ਉਦੋਂ ਸੰਗਤ ਬਹੁਤ ਘੱਟ ਸੀ, ਹੁਣ ਸੰਗਤ ਬਹੁਤ ਜ਼ਿਆਦਾ। ਦਰਬਾਰ ਸਾਹਿਬ ਦੇ ਨਾ ਚਾਰੇ ਦਿਸ਼ਾਵਾਂ ਦੇ ਵਿੱਚ ਚਾਰ ਦਰਵਾਜ਼ੇ ਨੇ। ਇਹ ਇਸ ਗੱਲ ਦਾ ਸੰਕੇਤ ਦਿੰਦੇ ਆ ਵੀ ਦੁਨੀਆ ਦੇ ਚਾਰੇ ਪਾਸਿਓਂ ਲੋਕ ਆ ਸਕਦੇ ਆ, ਕਿਸੇ ਵੀ ਧਰਮ ਦੇ ਕੋਈ ਇੱਥੇ ਭੇਦਭਾਵ ਨਹੀਂ ਕਰਿਆ ਜਾਂਦਾ। ਇੱਥੇ ਆ ਕੇ ਮੱਥਾ ਟੇਕ ਸਕਦੇ ਆ, ਨਤਮਸਤਕ ਹੋ ਸਕਦੇ ਆ ਗੁਰੂ ਦੇ ਇਸ ਦਰਬਾਰ ਦੇ ਵਿੱਚ। ਤੇ ਇਸ ਦੀ ਨੀਂਹ ਸੰਨ 1577 ਈਸਵੀ ਦੇ ਵਿੱਚ ਰਾਮਦਾਸ ਮਹਾਰਾਜ ਜੀ ਨੇ ਰੱਖੀ ਸੀ ਤੇ ਭਾਈ ਮੀਆਂ ਮੀਰ ਨੇ ਇਸ ਦਾ ਨੀਂਹ ਪੱਥਰ ਰੱਖਿਆ ਸੀ ਇਸ ਸਰੋਵਰ ਦਾ। ਇਸ ਸਰੋਵਰ ਦੇ ਨਾਮ ਤੇ ਹੀ ਇਸ ਸ਼ਹਿਰ ਦਾ ਨਾਮ ਅੰਮ੍ਰਿਤਸਰ ਪਿਆ।
ਦੇਖਿਆ।
ਕਿਆ ਦੇਖਿਆ?
ਮੱਛੀਆਂ।
ਅੱਛਾ, ਮੱਛੀ। ਅੱਛਾ, ਮੱਛੀਆਂ ਦੇਖੀਆਂ ਤੀਆਂ, ਮੱਛੀਆਂ ਕਹਿੰਦਾ। ਸੰਗਤ ਬਹੁਤ ਜ਼ਿਆਦਾ ਆ ਰਹੀ ਹੈ ਹੁਣ ਸ਼ਾਮ ਟਾਈਮ। ਇਹ ਹੈਗਾ ਥੜਾ ਸਾਹਿਬ, ਜਿੱਥੇ ਗੁਰੂ ਰਾਮਦਾਸ ਜੀ ਨੇ ਇਸ ਸਰੋਵਰ ਦੀ ਉਸਾਰੀ ਕਰਵਾਈ ਸੀ ਤੇ ਇੱਥੇ ਦਾ ਇਤਿਹਾਸ ਆ ਲਿਖਿਆ ਹੋਇਆ ਸਾਰਾ। ਮਹਾਰਾਜ ਸੱਚਾ ਪਾਤਸ਼ਾਹ। ਆਹ ਉਹ ਬੇਰੀ ਹੈ ਜਿੱਥੇ ਗੁਰੂ ਮਹਾਰਾਜ ਬੈਠਦੇ ਸੀ ਤੇ ਆਹ ਥੜਾ ਸਾਹਿਬ ਹੈ। ਮਹਾਰਾਜ ਸੱਚਾ ਪਾਤਸ਼ਾਹ।
ਵਾਹਿਗੁਰੂ ਵਾਹਿਗੁਰੂ। ਮਹਾਰਾਜ ਸੱਚਾ ਪਾਤਸ਼ਾਹ ਬੁਲਾਉਂਦਾ ਰਹੇ, ਤੰਦਰੁਸਤੀ ਬਖਸ਼ੀਂ ਪ੍ਰਮਾਤਮਾ। ਹੁਣ ਆਪਾਂ ਆ ਗਏ ਲੰਗਰ ਹਾਲ 'ਚ। ਲੰਗਰ ਹਾਲ 'ਚ ਲੰਗਰ ਛਕਦੇ ਹਾਂ ਤੇ ਫੇਰ ਚੱਲਦੇ ਆ ਬਾਹਰ ਨੂੰ। ਇੱਕ ਹੋਰ ਗੁਰਦੁਆਰਾ ਸਾਹਿਬ ਹੈ ਇੱਥੇ ਬਾਬਾ ਦੀਪ ਸਿੰਘ ਜੀ ਦਾ, ਫਿਰ ਉਹ ਦੇਖਦੇ ਹਾਂ ਆਪਾਂ। ਵਾਹਿਗੁਰੂ। ਲਓ ਜੀ, ਆਪਣੇ ਪਰਸ ਮੋਬਾਈਲ ਸਾਂਭ ਕੇ ਰੱਖੋ। ਜਗ੍ਹਾ ਜਗ੍ਹਾ ਇਹ ਸੰਕੇਤ ਦਿੱਤੇ ਹੋਏ ਆ, ਕਿਉਂਕਿ ਜਿੱਥੇ ਵੀ ਭੀੜ ਹੁੰਦੀ, ਰਸ਼ ਹੁੰਦਾ, ਉੱਥੇ ਇਹ ਚੀਜ਼ਾਂ ਵੀ ਨਾਲ ਚੱਲਦੀਆਂ ਫਿਰ ਚੋਰੀ। ਹਰਿਮੰਦਰ ਸਾਹਿਬ ਜੀ ਇੱਕ ਦਿਨ ਦੇ ਵਿੱਚ ਨਾ 1 ਲੱਖ ਪਲੱਸ ਬੰਦਾ ਲੰਗਰ ਛਕਦਾ ਹਰ ਰੋਜ਼, ਲਗਾਤਾਰ ਲੰਗਰ ਚੱਲਦਾ। ਦੇਖੋ, ਗੁਰੂ ਨਾਨਕ ਦੇਵ ਜੀ ਦਾ ਲੰਗਰ ਚਲਾਇਆ ਹੋਇਆ, ਦੇਖ ਲਓ, ਦੁਨੀਆ ਭਰ 'ਚ ਚੱਲਦਾ। ਹਾਂ, ਲੱਖ ਬੰਦਾ, 1 ਲੱਖ ਬੰਦਾ। ਲੋ ਜੀ, ਲੰਗਰ ਛਕ ਲਿਆ ਆਪਾਂ ਨੇ ਤੇ ਤਕਰੀਬਨ ਪੂਰੇ 7 ਵੱਜ ਚੁੱਕੇ ਆ ਸ਼ਾਮ ਦੇ। ਆ ਜਾਓ। ਬਹੁਤ ਯਾਰ ਮਨ ਲੱਗਦਾ ਕਿ ਸੱਚੀ ਗੱਲ ਦੱਸਾਂ, ਬਹੁਤ ਜ਼ਿਆਦਾ ਮਨ ਲੱਗਦਾ। ਹਾਂ ਭਾਈ, ਰੋਸ਼ਨ ਨੂੰ ਸੱਟ ਲੱਗ ਗਈ ਸਾਡੀ ਦੇ। ਜੇ ਕਿਸੇ ਮੇਰੇ ਵੀਰ ਨੂੰ ਹਰਿਮੰਦਰ ਸਾਹਿਬ ਆਉਣੇ ਜਦੋਂ ਮੈਡੀਕਲ ਦੀ ਕੋਈ ਲੋੜ ਪੈਂਦੀ ਆ, ਤਾਂ ਲੰਗਰ ਹਾਲ ਦੇ ਬਿਲਕੁਲ ਸਾਹਮਣੇ ਗੁਰੂ ਰਾਮਦਾਸ ਨਿਵਾਸ ਬਣਿਆ ਹੋਇਆ, ਇਹਦੇ ਲਾਗੇ ਆ ਬਿਲਕੁਲ ਉੱਥੇ। ਉਹ ਉੱਥੇ ਜਾ ਕੇ ਮੈਡੀਕਲ ਫ੍ਰੀ ਆ ਬਿਲਕੁਲ, ਡਿਸਪੈਂਸਰੀ ਆ ਉਹ। ਤੁਹਾਨੂੰ ਬੀਪੀ ਵਗੈਰਾ ਸਾਰਾ ਕੁਝ ਚੈੱਕ ਕਰ ਦੇਣੇ ਜੇ ਕੋਈ ਘਬਰਾਹਟ ਵਗੈਰਾ ਹੁੰਦੀ ਹੈ ਜੀ। ਵਾਹਿਗੁਰੂ। ਇੱਕ ਵਾਰ ਫੇਰ ਅਸੀਂ ਅੰਦਰ ਚੱਲੇ ਆਂ। ਇੱਧਰ ਉੱਪਰ ਜਾ ਕੇ ਫਿਰ ਜੋੜੇ ਘਰ ਜਾਣਾ, ਇੱਕ ਗੁਰੂ ਘਰ ਹੋਰ ਆ, ਉਹ ਦੇਖਣਾ। ਵਾਹਿਗੁਰੂ। ਸ਼ਾਮ ਟਾਈਮ ਦਾ ਯਾਰ ਹਰਿਮੰਦਰ ਸਾਹਿਬ ਦਾ ਨਾ ਜਿਹੜਾ ਆਲਾ ਦੁਆਲਾ ਇੰਨਾ ਸ਼ਾਂਤੀ ਵਾਲਾ, ਇੰਨਾ ਸੋਹਣਾ ਲੱਗਦਾ ਸੁਣ ਕੇ, ਦੇਖ ਕੇ, ਪੁੱਛੋ ਨਾ। ਕਰੋ ਢੇਰੀ। ਥੈਲੇ 'ਚ ਪਾਏ ਵੇ ਆ? ਚੱਕੋ। ਉਹ ਵਾਹਿਗੁਰੂ। ਚੱਪਲ ਮੈਂ ਇਕੱਲਾ ਹੀ ਬੂਟਾਂ ਵਾਲਾ। ਉਹ ਆ ਪਈਆਂ ਤੇਰੀਆਂ, ਆ ਦੇ, ਆ ਦੇ, ਆ ਦੇ, ਆ ਦੇ, ਆ ਦੇ। ਚੱਕ। ਉਹ ਸਕਿਡ ਗੇਮ ਵਾਲੀ ਤੇਰੀਆਂ। ਬਾਈ, ਭੀੜ ਦੇਖੋ ਹੁਣ ਗਲੀ ਦੇ ਵਿੱਚ ਕਿੰਨੀ ਹੈ ਇੱਥੇ, ਕਿੰਨੀ ਸੰਗਤ ਹੈ। ਸ਼ਾਮ ਟਾਈਮ ਤਾਂ ਬਹੁਤ ਜ਼ਿਆਦਾ ਸੰਗਤ ਹੋ ਜਾਂਦੀ ਹੈ।
ਉਹ ਜੀ ਅਸੀਂ ਕਹਿੰਦੇ ਤੇ ਵੀ ਅੱਜ ਲੱਖੜੀਆਂ, ਅੱਜ ਭੀੜ ਘੱਟ ਹੋਊਗੀ, ਪਰ ਭੀੜ ਉਨੀ ਆ ਬਾਈ। ਲੱਖੜੀ ਹੋਵੇ, ਕੋਈ ਚੀਜ਼ ਹੋਵੇ, ਕੋਈ ਫਰਕ ਨਹੀਂ ਹੈਗਾ। ਰਸ਼ ਉਨਾ ਹੀ ਹੈ, ਸੰਗਤ ਉਨੀ ਓ ਪਹੁੰਚੀ ਹੋਈ ਹੈ।
ਕਿੱਥੇ ਚੱਲੇ ਆਪਾਂ?
ਬਾਬਾ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ ਚੱਲੇ। ਹੁਣ ਇੱਥੇ ਆਟੋ ਕਰਿਆ, ਉੱਦਾਂ ਤਾਂ ਨੇੜੇ ਹੀ ਵੈਸੇ, ਸਾਡੇ ਨਾਲ ਬੱਚਿਆਂ ਕਰਕੇ ਸਾਨੂੰ ਕਰਨਾ ਪਿਆ ਆਟੋ। ਤਾਂ ਹੁਣ ਤੁਹਾਨੂੰ ਆਟੋ ਚੱਲਦਾ ਹੁਣ ਇੱਥੇ ਕਿਵੇਂ ਚੱਲਦਾ। ਮੈਂ ਕੱਦਾ ਕਹਿੰਦਾ ਝੂਟੇ ਲੈਣੇ ਆ, ਮਿਲ ਗਏ ਝੂਟੇ ਹੁਣ ਦੇਖ ਲਓ। ਵਧੀਆ ਵੀ ਨਜ਼ਾਰਾ ਵੱਖਰਾ ਹੀ ਹੈ ਯਾਰ। ਹਾਂ, ਇਹ ਹੈ ਜੀ ਅੰਮ੍ਰਿਤਸਰ ਦੀਆਂ ਗਲੀਆਂ। ਭੀੜ ਭੜੱਕਾ ਬਹੁਤ ਹੈ ਇੱਥੇ ਬਾਈ। ਹਮੇਸ਼ਾ ਹੀ ਇੰਨੇ ਰਹਿੰਦਾ ਭੀੜ ਭੜੱਕਾ? ਵੱਧ ਵੀ ਹੋ ਜਾਂਦਾ? ਐਤਵਾਰ ਨੂੰ ਜ਼ਿਆਦਾ ਹੁੰਦਾ। ਹਾਂ, ਸਹੀ ਹੈ। ਲੋ ਜੀ, ਜਾਮ ਮਿਲ ਗਿਆ ਸਾਨੂੰ। ਬਹੁਤ ਰਸ਼ ਆ, ਬਿਜੀ ਸ਼ਹਿਰ ਆ ਬਹੁਤ ਬਾਈ। ਰਾਤ ਦੇ 12-1 ਵਜੇ ਤੱਕ ਬਿਜੀ ਰਹਿੰਦਾ, ਕਿਉਂਕਿ ਸੰਗਤ ਬਹੁਤ ਆਉਂਦੀ ਆ। ਕੋਈ ਵੀ ਜਿੱਥੇ ਵੀ ਟੂਰਿਸਟ ਪਲੇਸ ਆ, ਉਹ ਆਟੋਮੈਟਿਕ ਬਿਜੀ ਹੁੰਦੀ ਆ। ਬੂਟ ਇੱਥੇ ਹੀ ਰੱਖ ਜਿਓ, ਮੈਂ ਕਹਿੰਦਾ ਨਾ ਇੱਥੇ ਹੀ ਰੱਖ ਦੋ, ਕੋਈ ਨਹੀਂ ਚੱਕਦਾ। ਆਏ।
ਉਹਦਾ ਨੰਬਰ ਲੈ ਲੈ ਮਾੜਾ ਜਿਹਾ।
986, 980।
ਕਈ ਵਾਰ ਖੋ ਜਾਂਦਾ।
ਲੋ ਜੀ, ਇਹ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ। ਬਹੁਤ ਭੀੜ ਹੈ ਇੱਥੇ ਵੀ, ਸੰਗਤ ਬਹੁਤ ਪਹੁੰਚੀ ਹੋਈ ਹੈ ਇੱਥੇ। ਬਾਬਾ ਦੀਪ ਸਿੰਘ ਜੀ ਦੇ ਇਸ ਸਥਾਨ ਤੇ ਨਾ ਦੇਸੀ ਘਿਓ ਚੜ੍ਹਦਾ ਏ। ਇੱਥੇ ਆਪਾਂ ਦੇਸੀ ਘਿਓ ਪਾ ਕੇ ਉੱਥੇ ਵਾਲਾ ਦੇਸੀ ਘਿਓ ਚੱਕ ਕੇ ਆਪਣੇ ਘਰ ਲਿਜਾ ਸਕਦੇ ਹਾਂ ਪ੍ਰਸ਼ਾਦ ਵਜੋਂ। ਤੇ ਇੱਧਰ ਸੰਗਤ ਪਾਠ ਕਰਦੇ ਹੋਏ ਰਹਿਰਾਸ ਸਾਹਿਬ। ਸੰਗਤ ਬਹੁਤ ਹੈ ਇੱਥੇ। ਹੁਣ ਯਾਰ ਜੋਬਨ ਵੀ ਸੌਣ ਲੱਗ ਗਿਆ, ਇਹਨੂੰ ਉਠਾਲੀ ਜਾਂਦਾ ਮੈਂ ਘੜੀ ਘੜੀ। ਇਹਨੇ ਹੁਣ ਮੋਢੇ ਤੋੜੇ ਪਏ ਮੇਰੇ। ਲੋ ਜੀ, ਹੁਣ ਕਾੜਿਆ ਹੋਇਆ ਦੁੱਧ ਪੀਣ ਲੱਗੇ ਆ, ਕੇਸਰ ਵਾਲਾ, ਕੇਸਰ ਵਾਲਾ ਦੁੱਧ। ਪੀਣਾ ਨਹੀਂ? ਹਾਂ। ਲੋ ਜੀ, ਇੱਕ ਆਪਾਂ ਨੇ ਆਹ ਕਰਵਾਇਆ ਤੇ ਦੋ ਉਹ ਲਿੱਤੇ ਆ। ਜੱਸੇ ਨੇ ਪੀਣਾ ਉਹ, ਮੈਂ ਪੀਣਾ ਆਹ ਵਾਲਾ। ਹੈਂ? ਬੜੀ ਦੂਰੋਂ ਆਏ ਪੀਣਾ ਇਹ।
ਧੰਨਵਾਦ ਜੀ। ਚੱਕੋ ਜੀ। ਜਦੋਂ ਦਿਖਾਈ ਇੱਧਰ ਨੂੰ। ਹਾਂ, ਪੀ ਲਿਆ। ਬਹੁਤ ਟੇਸਟੀ ਹੈ ਯਾਰ। ਬੜਾ ਸੋਹਣਾ, ਜੀ ਕਰਦਾ ਨਾ ਇਹਨੂੰ ਘਰ ਨੂੰ ਲੈ ਜਾ, ਬੜਾ ਘੈਂਟ ਕੱਪ ਹੈ। ਚਲ ਰੱਖ ਚੱਲਦੇ ਫਿਰ, ਕਿਹੜਾ ਕੈਰੀ ਕਰੂ ਇਹਨੂੰ? ਚਲੋ ਚਲੋ, ਹੱਥ ਬਚਾ ਕੇ, ਬੱਚੇ ਨਾਲ ਹੱਥ ਨਾ ਛੱਡਿਓ। ਦੇਖ ਲਿਆ ਪੁੱਤ, ਹਾਂ, ਬਹੁਤ ਭੀੜ ਆ। ਲਓ ਜੀ, ਸ਼ਾਮ ਟਾਈਮ ਦਾ ਵਿਊ ਦੇਖੋ ਤੁਸੀਂ। ਇਹ ਮੇਨ ਸਟਰੀਟ ਆ ਇਹ ਜਿਹੜੀ ਦਰਬਾਰ ਸਾਹਿਬ ਨੂੰ ਜਾਂਦੀ, ਸਾਹਮਣੇ ਤੋਂ ਆਉਂਦੀ ਜਿਹੜੀ। ਜੀ ਹੁਣ ਖਾ ਰਹੇ ਹਾਂ ਖੋਏ ਵਾਲੀ ਕੁਲਫੀ ਅਸੀਂ, ਖੋਏ ਵਾਲੀ ਕੁਲਫੀ। ਖੋਏ ਵਾਲੀ ਆ, ਖੋਏ ਵਾਲੀ। ਸ਼ਾਮ ਨੂੰ ਘੁੰਮ ਕੇ ਵਧੀਆ ਲੱਗਦਾ ਇੱਥੇ। ਸ਼ਾਮ ਨੂੰ ਗਰਮੀ ਘਟ ਜਾਂਦੀ ਹੈ।
ਮੌਸਮ ਵਧੀਆ ਹੋ ਗਿਆ।
ਹਾਂ, ਦੱਸ ਹੁਣ। ਜਲਾਤੀ ਵਾਲਾ ਲੰਗਰ ਨਹੀਂ ਹੈਗਾ ਇਹ, ਪੈਸੇ ਦਿੱਤੇ ਇਹਦੇ। ਲੰਗਰ ਦੱਸਦਾ ਇਹਨੂੰ। ਜਿੰਨੀ ਵੀ ਆ ਬਾਈ ਮਾਰਕੀਟ ਹੈ ਨਾ, ਮਾਰਕੀਟ ਸਾਰੀ ਉਹ ਪਬਲਿਕ ਵਾਸਤੇ ਹੀ ਆ। ਕੋਈ ਟਰਾਂਸਪੋਰਟ ਨਹੀਂ ਆ ਸਕਦੀ, ਨਾ ਮੋਟਰਸਾਈਕਲ ਹੈ ਨਾ ਗੱਡੀ। ਇਹਨਾਂ ਨੇ ਬੰਦ ਕਰਿਆ ਹੋਇਆ ਸਾਰਾ। ਬੰਦਾ ਰਿਲੈਕਸ ਹੋ ਕੇ ਘੁੰਮ ਸਕਦਾ ਇੱਥੇ। ਇਹ ਵਧੀਆ ਸਿਸਟਮ ਕਰਿਆ ਉਹਨਾਂ ਨੇ। ਮਾਰਕੀਟ ਕਾਫੀ ਵੱਡੀ ਆ ਤੇ ਸੋਹਣਾ ਮਾਹੌਲ ਆ ਰਾਤ ਦਾ ਵੀ। ਦੇਖੋ ਬਾਬੇ ਦੇ ਐਕਸ਼ਨ ਹੁਣ। ਹਾਂ, ਚੱਕੋ। ਚੱਕੋ। ਮੈਂ ਤਾਂ ਪਹਿਲਾਂ ਪੀ ਲਿਆ। ਫੜਾਓ ਇੱਧਰ। ਲੋ ਜੀ, ਘੁੰਮ ਫਿਰ ਕੇ ਆਪਾਂ ਆ ਗਏ ਦੁਬਾਰੇ ਹੋਟਲ ਦੇ ਵਿੱਚ ਆਪਣੇ ਦੇ ਵਿੱਚ। ਹੋਟਲ ਦਾ ਬਾਈ ਇੱਥੇ ਬਾਹਰ ਤਾਂ ਹਾਕਾਂ ਮਾਰਦੇ ਲੋਕ। ਜੇ ਤੁਸੀਂ ਬੁਕਿੰਗ ਕਰਾ ਕੇ ਨਹੀਂ ਵੀ ਆਉਂਦੇ ਤਾਂ ਵੀ ਤੁਹਾਨੂੰ ਰੂਮ ਮਿਲ ਜੂਗਾ ਇੱਥੇ। ਬਾਹਰ ਖੜ੍ਹੇ ਲੋਕ ਸੜਕਾਂ ਤੇ ਵਾਜਾਂ ਮਾਰਦੇ, ਰੂਮ ਲੈਣਾ, ਰੂਮ ਚਾਹੀਦਾ, ਰੂਮ ਚਾਹੀਦਾ। ਦੇਖ ਲਓ, ਇੱਦਾਂ ਦੀ ਗੱਲਬਾਤ ਆ। ਤੇ ਬਾਕੀ ਬਹੁਤ ਵਧੀਆ ਰਿਹਾ ਅੱਜ ਦਾ ਸਾਡਾ ਸਫ਼ਰ। ਸਾਡਾ ਦੋ ਜਗ੍ਹਾ ਮੱਥਾ ਟੇਕਣ ਦਾ ਟਾਰਗੇਟ ਸੀ ਅੱਜ, ਉਹ ਸਾਡਾ ਹੋ ਗਿਆ ਪੂਰਾ। ਤੇ ਬਾਕੀ ਮਿਲਦੇ ਤੁਹਾਨੂੰ ਕੱਲ੍ਹ ਦੇ ਵਲੌਗ ਦੇ ਵਿੱਚ। ਉਦੋਂ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Bye bye, bye bye, bye bye.